ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਲਈ ਇੱਕ ਮੰਜੀ ਸਾਹਿਬ ਜਦੋਂ ਇੱਕ ਸਰਦਾਰ ਵੀਰ ਇੱਕ ਦੁਕਾਨ ਦੇ ਵਿੱਚੋਂ ਬਾਹਰ ਲੈ ਕੇ ਨਿਕਲਦਾ ਹੈ ਤਾਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ।
ਅਸਲ 'ਚ ਜੀ ਇਹ ਜੇ ਆਪਾਂ ਦੇਖੀਏ ਮੰਜੀ ਸਾਹਿਬ ਤੇ ਜੋ ਛਤਰ ਹੈ ਉਹ ਚੰਦੋਆ ਸਾਹਿਬ ਦੀ ਜਗ੍ਹਾ ਲੈ ਨਹੀਂ ਸਕਦਾ ਜੀ।
ਹਾਂ ਜੀ,
ਸਿਰਫ ਇਹ ਜੋ ਮੰਜੀ ਸਾਹਿਬ ਹੈ, ਜਦੋਂ ਆਪਾਂ ਗੁਰੂ ਘਰ ਤੋਂ ਘਰ ਨੂੰ ਲੈ ਕੇ ਜਾਣਾ ਆ ਗੁਰਦੁਆਰਾ ਸਾਹਿਬ ਤੋਂ, ਉਸ ਵੇਲੇ ਇਹ ਛਤਰ ਸੁਸ਼ੋਭਿਤ ਕਰਨਾ ਆ ਤੇ ਇਹ ਚੱਲਦਾ ਹੋਏਗਾ।
ਹਾਂ ਹਾਂ, ਅੱਛਾ, ਢੱਕ ਕੇ ਪੂਰੀ ਮਰਿਆਦਾ ਦੇ ਨਾਲ ਸਾਰਾ ਕੁਝ ਇਦਾਂ ਕੀਤਾ ਜਾਂਦਾ, ਤਿਆਰ ਕੀਤਾ ਜਾਂਦਾ, ਵਾਹਿਗੁਰੂ ਦਾ ਨਾਮ ਜਪ ਕੇ ਤਿਆਰ ਕਰ।
ਹਾਂਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇਹ ਉਹੀ ਪਵਿੱਤਰ ਮੰਜੀ ਸਾਹਿਬ ਹੈ ਜਿਸ ਨੂੰ ਤੁਸੀਂ ਬਹੁਤ ਸਾਰਾ ਪਿਆਰ ਕੀਤਾ
ਸਾਡੀ ਉਮੀਦ ਤੋਂ ਜ਼ਿਆਦਾ ਹੀ ਹੈ ਜੀ, ਸਾਨੂੰ ਪਿਆਰ ਮਿਲਿਆ ਲੋਕਾਂ ਦਾ।
ਇਹ ਸਾਡੇ ਮਾਈਂਡ 'ਚ ਡਿਜ਼ਾਈਨ ਸੀਗਾ, ਬਾਕੀ ਕਿਰਪਾ ਕਰਨ ਵਾਲੇ ਸਤਿਗੁਰ ਆਪ ਹੁੰਦੇ ਨੇ, ਜਿਨ੍ਹਾਂ ਨੇ ਸੇਵਾ ਲੈਣੀ ਆ ਸਤਿਗੁਰ ਨੇ ਆਪ ਹੀ ਲੈ ਲੈਣੀ।
ਜੀ। ਪੰਜ ਸਿੰਘ ਪੱਕੇ ਹੁੰਦੇ ਸੀ ਜਿਹੜੇ ਜਦੋਂ ਮੰਜੀ ਸਾਹਿਬ ਲੈ ਕੇ ਜਾਣਾ ਤਾਂ ਜ਼ਰੂਰ ਨਾਲ ਹੁੰਦੇ ਸੀ, ਪਰ ਫਰਕ ਲੱਗਦਾ ਕਿ ਜੇ ਇਹ ਚੀਜ਼ਾਂ ਆ ਗਈਆਂ ਤਾਂ ਉਹ ਸੇਵਾ ਕਰਨ ਦੀ ਭਾਵਨਾ ਵੀ ਲੋਕਾਂ 'ਚ ਘਟ ਜਾਣੀ, ਲੋਕਾਂ ਨੇ ਕਹਿਣਾ ਇੱਕ ਦੋ ਸਿੰਘ ਜਾਓ ਤੇ ਲਿਆਓ।
ਇਹ ਸਿਰਫ ਅਸੀਂ ਨੇ ਲੰਬੇ ਰਾਸਤੇ ਕਰਕੇ, ਦੂਸਰੀ ਗੱਲ ਡਿਜ਼ਾਈਨ ਸੋਹਣਾ ਲੱਗਦਾ ਆ ਤੇ ਲੋਕਾਂ ਨੂੰ ਪਸੰਦ ਵੀ ਬਹੁਤ ਆਈ ਆ।
ਹਾਂ।
ਸਿਰਫ ਬਿਨਾਂ ਢੱਕੇ ਕੰਮ ਕਰ ਸਕਦੇ ਜੀ ਤੇ ਨਾ ਕੋਈ ਨਸ਼ਾ ਵਾਲਾ ਵਗੈਰਾ ਵਾਲਾ ਬੰਦਾ ਨਾ ਉਹ ਨਹੀਂ ਰੱਖ ਸਕਦੇ ਜੀ। ਇਹ ਕਹਿੰਦੇ ਨੇ ਸਾਨੂੰ ਨਹੀਂ ਦੇ ਦਿਓ ਵੀ ਛੇਤੀ ਦੇ ਦਿਓ, ਛੇਤੀ ਦੇ ਦਿਓ, ਪਰ ਬਟ ਇਹ ਆ ਵੀ ਜਿੰਨਾ ਟਾਈਮ ਨੂੰ ਬਣਨ ਨੂੰ ਲੱਗਦਾ ਉਸ ਤੋਂ ਜ਼ਿਆਦਾ ਬੁਕਿੰਗ ਨਹੀਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਪਵਿੱਤਰ ਮੰਜੀ ਸਾਹਿਬ ਦੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਲਈ ਇੱਕ ਮੰਜੀ ਸਾਹਿਬ ਜਦੋਂ ਇੱਕ ਸਰਦਾਰ ਵੀਰ ਇੱਕ ਦੁਕਾਨ ਦੇ ਵਿੱਚੋਂ ਬਾਹਰ ਲੈ ਕੇ ਨਿਕਲਦਾ ਹੈ ਤਾਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਲੋਕ ਕਹਿੰਦੇ ਨੇ ਆਖਿਰਕਾਰ ਇਹ ਜਗ੍ਹਾ ਕਿੱਥੇ ਹੈ, ਆਖਿਰਕਾਰ ਇਹ ਸੇਵਾਦਾਰ ਕੌਣ ਨੇ ਜੋ ਇਸ ਪਵਿੱਤਰ ਸੇਵਾ ਨੂੰ ਨਿਭਾਉਂਦੇ ਨੇ। ਸੋ ਅਸੀਂ ਪਹੁੰਚ ਚੁੱਕੇ ਹਾਂ ਉਸੇ ਜਗ੍ਹਾ ਤੇ ਜਿੱਥੋਂ ਇਹ ਵੀਡੀਓ ਵਾਇਰਲ ਹੋਈ, ਜਿੱਥੋਂ ਬਹੁਤ ਸਾਰੀਆਂ ਸੰਗਤਾਂ ਨੇ ਇਸ ਵੀਡੀਓ ਨੂੰ ਪਿਆਰ ਦਿੱਤਾ। ਤੁਸੀਂ ਦੇਖ ਸਕਦੇ ਹੋ ਉਹੀ ਪਵਿੱਤਰ ਮੰਜੀ ਸਾਹਿਬ ਹੈ ਜਿਸ ਨੂੰ ਤੁਸੀਂ ਬਹੁਤ ਸਾਰਾ ਪਿਆਰ ਕੀਤਾ ਤੇ ਸਾਹਮਣੇ ਖੜੇ ਸੇਵਾਦਾਰ ਜਿਹੜੇ ਨੇ ਉਹ ਲੋਕ ਨੇ ਜਿਨ੍ਹਾਂ ਨੇ ਇਸ ਪਵਿੱਤਰ ਮੰਜੀ ਸਾਹਿਬ ਨੂੰ ਤਿਆਰ ਕੀਤਾ। ਸੋ ਪੂਰੀ ਗੱਲਬਾਤ ਕਰਨੀ ਹੈ ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੀ ਹਾਂ ਜਿੱਥੇ ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ। ਤੁਹਾਡਾ?
ਨਿਰਭੈ ਸਿੰਘ ਹੈ ਜੀ।
ਨਿਰਵੈਰ ਸਿੰਘ। ਓਕੇ, ਇਹ ਵੀਡੀਓ ਜਿਹੜੀ ਤੁਹਾਡੀ ਵਾਇਰਲ ਹੋ ਰਹੀ ਹੈ?
ਹਾਂਜੀ ਹਾਂਜੀ, ਉਹ ਮਤਲਬ ਸਾਡਾ ਹੋਰ ਵਰਕਰ ਹੈ ਜੋ ਸਾਡਾ ਲੈ ਕੇ ਗਿਆ ਜੀ, ਮੰਨ ਲਓ ਜਿਨ੍ਹਾਂ ਨੂੰ ਅਸੀਂ ਦਿੱਤੀ ਹੈ, ਜਿਹਨਾਂ ਨੇ ਬਣਵਾਈ ਹੈ ਉਹ ਬੰਦੇ ਨੇ।
ਅੱਛਾ, ਅੱਛਾ, ਇਹ ਤੁਸੀਂ ਮੰਜੀ ਸਾਹਿਬ ਬਣਾਉਂਦੇ ਹੋ, ਪਾਲਕੀ ਸਾਹਿਬ, ਪੀੜਾ ਸਾਹਿਬ, ਇਹ ਸਾਰੀ ਪਵਿੱਤਰ ਸੇਵਾ ਤੁਸੀਂ ਨਿਭਾਉਂਦੇ ਹੋ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਕਿੰਨਾ ਚਿਰ ਹੋ ਗਿਆ ਗੁਰਵਿੰਦਰ ਜੀ ਤੁਹਾਨੂੰ ਇਹ ਕੰਮ ਕਰਦੇ ਹੋਏ, ਜਾਂ ਆਪਣੇ ਵੱਲੋਂ ਤੁਸੀਂ ਸ਼ਰਧਾ ਦੇ ਨਾਲ ਇਹ ਸਾਰੀਆਂ ਚੀਜ਼ਾਂ ਤਿਆਰ ਕਰਦੇ ਹੋ?
ਸਾਨੂੰ ਹੋ ਗਿਆ ਜੀ 4 ਤੋਂ 5 ਮਹੀਨੇ ਜੀ।
4 ਤੋਂ 5 ਮਹੀਨੇ, ਓਕੇ।
5 ਮਹੀਨੇ, ਹਾਂਜੀ ਹਾਂਜੀ।
ਤੇ ਜਿੱਦਾਂ ਕਾਫੀ ਜ਼ਿਆਦਾ ਲੋਕ ਥੱਲੇ ਲਿਖ ਰਹੇ ਆ ਹਨਾ ਕਿ ਬਹੁਤ ਸੋਹਣੀ ਵੀਡੀਓ ਆ, ਤੁਸੀਂ ਸੋਚਿਆ ਸੀ ਕਿ ਤੁਹਾਡਾ ਕੰਮ ਇੰਨਾ ਜ਼ਿਆਦਾ ਪਸੰਦ ਕੀਤਾ ਜਾਊਗਾ?
ਨਹੀਂ, ਸਾਡੀ ਉਮੀਦ ਤੋਂ ਜ਼ਿਆਦਾ ਹੀ ਹੈ ਜੀ, ਸਾਨੂੰ ਪਿਆਰ ਮਿਲਿਆ ਲੋਕਾਂ ਦਾ ਅਤੇ ਸਾਨੀ ਇੰਨੀ ਉਮੀਦ ਨਹੀਂ ਲਾਈ ਸੀ ਜੀ ਜਿੰਨੀ ਸਾਨੂੰ ਮਿਲਿਆ ਜੀ ਪਿਆਰ।
ਹੂੰ। ਫਿਰ ਤੁਹਾਨੂੰ ਕਾਲਸ ਵੀ ਆਈਆਂ, ਫੋਨ ਵੀ ਲੋਕਾਂ ਨੇ ਕੀਤੇ ਕਿ ਸਾਨੂੰ ਵੀ ਇਹ ਚਾਹੀਦੀ ਹੈ ਸੇਵਾ, ਅਸੀਂ ਵੀ ਲੈ ਕੇ ਜਾਣਾ ਹੈ ਮੰਜੀ ਸਾਹਿਬ, ਐਦਾਂ ਕੁਝ ਲੋਕਾਂ ਨੇ ਕਿਹਾ ਹੋਵੇ?
ਹਾਂਜੀ ਬਿਲਕੁਲ ਜੀ, ਮੈਨੂੰ ਘੱਟੋ ਘੱਟ ਇੱਕ ਦਿਹਾੜੀ 'ਚ 4-4 5-500 ਫੋਨ ਆਇਆ ਜੀ।
ਹੂੰ। ਅੱਛਾ, ਕੀ ਕਹਿੰਦੇ ਨੇ ਲੋਕ?
ਹਾਂਜੀ। ਇੱਕ ਤਾਂ ਪ੍ਰਾਈਜ਼ ਬਾਰੇ ਪੁੱਛਦੇ ਆ ਜੀ ਅਤੇ ਨੰਬਰ 2 'ਤੇ ਸਾਨੂੰ ਦੁਆਵਾਂ ਵੀ ਦਿੰਦੇ ਆ ਜੀ, ਆਸ਼ੀਰਵਾਦ ਵੀ ਦਿੰਦੇ ਆ, ਤੁਸੀਂ ਬਹੁਤ ਵਧੀਆ ਚੀਜ਼ ਬਣਾਈ ਹੈ ਜੀ।
ਅੱਛਾ। ਅੱਛਾ।
ਹਾਂਜੀ।
ਵੀਰ ਜੀ, ਜੇ ਮੈਂ ਤੁਹਾਡੇ ਤੋਂ ਜਾਣਕਾਰੀ ਲਵਾਂ ਕਿ ਜਿੱਦਾਂ ਇਹ ਤੁਸੀਂ ਕਿੱਦਾਂ ਸੋਚਿਆ ਕਿ ਅਸੀਂ ਮੰਜੀ ਸਾਹਿਬ ਹੀ ਬਣਾਉਣਾ ਵਾ, ਅਸੀਂ ਪਾਲਕੀ ਸਾਹਿਬ ਹੀ ਬਣਾਉਣਾ? ਤੁਸੀਂ ਕੰਮ ਤਾਂ ਮੈਨੂੰ ਲੱਗਦਾ ਹੋਰ ਐਲੂਮੀਨੀਅਮ, ਸਟੀਲ ਬਹੁਤ ਕੁਝ ਕਰਦੇ ਹੋ, ਪਰ ਇਹ ਪ੍ਰੇਰਣਾ ਕਿੱਥੋਂ ਆਈ?
ਹਾਂਜੀ ਹਾਂਜੀ। ਅਸਲ 'ਚ ਜੀ ਸਾਡੇ ਲਵੇ ਨਾ ਇੱਕ ਵੀਰ ਪਹਿਲਾਂ ਇਹ ਸੇਵਾ ਸਾਨੂੰ ਪ੍ਰੇਰਿਤ ਕਰਨ ਆਏ ਸੀਗੇ ਵੀ ਸਾਨੂੰ ਮੰਜੀ ਸਾਹਿਬ ਬਣਾ ਕੇ ਦਿਓ, ਅਤੇ ਸਾਡੇ ਮਾਇੰਡ 'ਚ ਡਿਜ਼ਾਇਨ ਸੀਗਾ।
ਹੂੰ। ਅੱਛਾ।
ਬਾਕੀ ਕਿਰਪਾ ਕਰਨ ਵਾਲੇ ਸਤਿਗੁਰ ਆਪ ਹੁੰਦੇ ਨੇ, ਜਿਨ੍ਹਾਂ ਨੇ ਸੇਵਾ ਲੈਣੀ ਆ ਸਤਿਗੁਰ ਨੇ ਆਪ ਹੀ ਲੈ ਲੈਣੀ ਆ।
ਜੀ। ਹੂੰ।
ਡਿਜ਼ਾਇਨ ਸਾਨੂੰ ਉਹਨਾਂ ਨੇ ਛੋਟਾ ਬਣਵਾਇਆ ਸੀਗਾ, ਜਿਹੜਾ ਮਹਾਰਾਜ ਸਰੂਪ ਆਪਾਂ ਗੁਰੂ ਘਰ ਤੋਂ ਘਰੇ ਲੈ ਕੇ ਜਾਣਾ ਹੁੰਦਾ ਆ, ਅਸੀਂ ਉਹ ਵੀ ਤਿਆਰ ਕੀਤਾ ਸੀਗਾ ਅਤੇ ਉਸ ਦੇ ਵਿੱਚ ਇਹ ਛਤਰ ਘੁੰਮਦਾ ਨਹੀਂ ਸੀਗਾ।
ਅੱਛਾ। ਹਾਂ। ਹੂੰ। ਅੱਛਾ।
ਫਿਰ ਹੌਲੀ ਹੌਲੀ ਇਸ ਨੂੰ ਮੋਡੀਫਾਈ ਕੀਤਾ ਸੀ ਅਤੇ ਅਸੀਂ ਘੁੰਮਦਾ ਤਿਆਰ ਕੀਤਾ।
ਹਾਂ। ਅੱਛਾ।
ਬਾਕੀ ਅਸੀਂ ਹੋਰ ਵੀ ਡਿਜ਼ਾਇਨ ਦੇਖੇ ਸੀਗੇ ਆਸ-ਪਾਸ ਇਲਾਕਿਆਂ ਦੇ ਵਿੱਚ, ਅਤੇ ਸਾਡੀ ਮਿਹਨਤ ਲਾ ਲਓ ਗੁਰੂ ਮਹਾਰਾਜ ਨੇ ਕਰਵਾਈ ਆ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਇਹ ਬਣੀ, ਤਿਆਰ ਹੋਈ।
ਹਾਂ। ਹਾਂ।
ਬਾਕੀ ਲੋਕਾਂ ਨੇ ਪਸੰਦ ਕੀਤੀ, ਉਹ ਵੀ ਗੁਰੂ ਮਹਾਰਾਜ ਨੇ ਜਦੋਂ ਸੇਵਾ ਲੈਣੀ ਹੁੰਦੀ ਆ ਫਿਰ ਆਪ ਹੀ ਲੈ ਲੈਂਦੇ ਨੇ।
ਹੂੰ।
ਸਾਨੂੰ ਜਿਹੜੇ ਆਰਡਰ ਕਾਲਸ ਤੋਂ ਆ ਰਹੇ ਨੇ, ਉਹਨਾਂ ਤੋਂ ਇਲਾਵਾ ਸਾਨੂੰ ਲੋਕਾਂ ਦੇ ਫੋਨ ਕਾਲਸ ਇਸ ਵਾਸਤੇ ਵੀ ਆ ਰਹੇ ਨੇ, ਬਹੁਤ ਸੋਹਣੀ ਬਣੀ ਆ ਵੀਰ ਜੀ, ਵੀ ਸਾਡਾ ਮਨ ਖੁਸ਼ ਹੋ ਗਿਆ, ਸਾਡੀ ਰੂਹ ਖੁਸ਼ ਹੋ ਗਈ।
ਹੂੰ। ਹੂੰ। ਹਾਂ। ਹੂੰ।
ਬਹੁਤ ਲੋਕਾਂ ਨੇ ਸਾਨੂੰ ਦੁਆਵਾਂ ਵੀ ਦਿੱਤੀਆਂ ਨੇ।
ਅੱਛਾ, ਇਹ ਲੋਕਾਂ ਦੀ ਡਿਮਾਂਡ ਕਰਕੇ ਤੁਸੀਂ ਇਹਦਾ ਜਿਹੜਾ ਚੇਂਜ ਕਰਤਾ ਕੁਝ, ਜਿੱਦਾਂ ਚੇਂਜ ਲਿਆਂਦਾ, ਤੁਸੀਂ ਛਤਰ ਲਗਾ ਦਿੱਤਾ। ਪਹਿਲਾਂ ਅਸੀਂ ਦੇਖਦੇ ਸੀ ਇੱਕ ਸਿੰਘ ਵਾ, ਉਹ ਛਤਰ ਸਾਹਿਬ ਲੈ ਕੇ ਜਾਂਦੇ ਆ ਹਨਾ, ਕੋਈ ਚੌਰ ਸਾਹਿਬ ਕਰਦਾ ਵਾ, ਕੋਈ ਢੋਲਕੀ ਜਾਂ ਚਿਮਟਾ ਵਜਾਉਂਦਾ, ਮਤਲਬ ਇਹ ਇੱਕ ਰੀਤ ਹੁੰਦੀ ਸੀ ਜਿੱਥੇ ਪੰਜ ਸਿੰਘ ਪੱਕੇ ਹੁੰਦੇ ਸੀ ਜਿਹੜੇ ਜਦੋਂ ਮੰਜੀ ਸਾਹਿਬ ਲੈ ਕੇ ਜਾਣਾ ਤਾਂ ਜ਼ਰੂਰ ਨਾਲ ਹੁੰਦੇ ਸੀ।
ਹਾਂਜੀ ਹਾਂ।
ਪਰ ਫਰਕ ਲੱਗਦਾ ਕਿ ਜੇ ਇਹ ਚੀਜ਼ਾਂ ਆ ਗਈਆਂ ਤਾਂ ਉਹ ਸੇਵਾ ਕਰਨ ਦੀ ਭਾਵਨਾ ਵੀ ਲੋਕਾਂ 'ਚ ਘਟ ਜਾਣੀ, ਲੋਕਾਂ ਨੇ ਕਹਿਣਾ ਇੱਕ ਦੋ ਸਿੰਘ ਜਾਓ ਤੇ ਲਿਆਓ।
ਨਹੀਂ ਨਹੀਂ ਨਹੀਂ, ਜੋ ਮਰਿਆਦਾ ਗੁਰੂ ਮਹਾਰਾਜ ਲਿਜਾਣ ਦੀ ਉਹ ਪੰਜ ਸਿੰਘ ਦੀ ਉਹ ਆ ਜੀ।
ਹੂੰ। ਅੱਛਾ।
ਦੂਸਰੀ ਗੱਲ, ਜਿਹੜਾ ਆਪਾਂ ਮੈਨੂੰ ਵੀ ਇਸ ਚੀਜ਼ ਨੂੰ ਲੈ ਕੇ ਕਮੈਂਟ ਹੋਏ, ਸਾਨੂੰ ਦੇਖਣ ਨੂੰ ਮਿਲਿਆ ਕਿ ਲੋਕਾਂ ਨੇ ਕਿਹਾ ਕਿ ਛਤਰ ਸਾਹਿਬ ਜਿਹੜਾ ਸਿੰਘ ਲੈ ਕੇ ਜਾਂਦਾ ਸੀਗਾ, ਤੁਸੀਂ ਉਹਦੀ ਸੇਵਾ ਖੋਲੀ।
ਹਾਂ। ਹਾਂ।
ਲੰਬਾ ਰਸਤਾ ਹੁੰਦਾ, ਜਦੋਂ ਗੁਰੂ ਮਹਾਰਾਜ ਲੈ ਕੇ ਜਾਂਦੇ ਹਾਂ ਆਪਾਂ ਤਾਂ ਸਿੰਘ ਥੱਕ ਜਾਂਦਾ ਆ, ਠੀਕ ਹੈ।
ਹਾਂ। ਜੀ।
ਦੂਸਰੀ ਗੱਲ, ਆਪਾਂ ਇਹਦਾ ਵਜ਼ਨ ਕੋਈ ਸੇਵਾ ਨਹੀਂ, ਕਿਉਂਕਿ ਚੌਰ ਸਾਹਿਬ ਵਾਲਾ ਸਿੰਘ, ਗ੍ਰੰਥੀ ਸਿੰਘ ਅੱਗੇ ਘੜਿਆਲ ਸਾਹਿਬ ਜਾਊਗਾ, ਜਲ ਜਾਊਗਾ, ਉਹ ਪੰਜੇ ਸਿੰਘਾਂ ਦੀ ਸੇਵਾ ਕੋਈ ਨਹੀਂ ਲੈ ਸਕਦਾ, ਨਾ ਸਤਿਗੁਰੂ ਤੋਂ ਕੋਈ ਸੇਵਾ ਖੋ ਸਕਦਾ, ਹੈ ਨਾ।
ਹੂੰ। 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 ਜੀ। ਜੀ।
ਤੇ ਸਤਿਗੁਰ ਨੇ ਜਿਹੜੀ ਸੇਵਾ ਲੈਣੀ ਆ, ਇਹ ਸਿਰਫ ਅਸੀਂ ਨੇ ਲੰਬੇ ਰਾਸਤੇ ਕਰਕੇ, ਦੂਸਰੀ ਗੱਲ ਡਿਜ਼ਾਈਨ ਸੋਹਣਾ ਲੱਗਦਾ ਆ ਤੇ ਲੋਕਾਂ ਨੂੰ ਪਸੰਦ ਵੀ ਬਹੁਤ ਆਈ ਆ।
ਹਾਂ। ਹੂੰ।
ਆਪਾਂ ਨੇ ਕਿਸੇ ਦੀ ਸੇਵਾ ਨਹੀਂ ਖੋਈ, ਨਾ ਸਤਿਗੁਰ ਸਾਤੋਂ ਇਹੋ ਜਿਹਾ ਕੁਛ ਕਰਵਾਉਣ, ਤੇ ਅਸੀਂ ਸਤਿਗੁਰ ਨੇ ਡਿਜ਼ਾਈਨ ਬਖਸ਼ਿਆ ਤੇ ਅਸੀਂ ਉਸ ਹਿਸਾਬ ਨਾਲ ਬਣਾਈ ਹੈ।
ਹੂੰ। ਅੱਛਾ, ਇਹ ਇੱਕ ਪਵਿੱਤਰ ਚੀਜ਼ ਜਿਹੜੀ ਤੁਸੀਂ ਤਿਆਰ ਕੀਤੀ ਆ, ਇਹਦੇ ਵਿੱਚ ਕਾਫੀ ਤੁਸੀਂ ਡਿਜ਼ਾਈਨ ਵੀ ਬਣਾਉਂਦੇ ਹੋ, ਜਿੱਦਾਂ ਮੈਂ ਵੀਡੀਓਜ਼ ਦੇਖੀਆਂ। ਇਹ ਤਾਂ ਚਲੋ ਵੀਡੀਓ ਵਾਇਰਲ ਹੋ ਗਈ, ਪਰ ਇਹਨਾਂ ਦਾ ਕੰਮ ਹੋਰ ਵੀ ਬਹੁਤ ਵਾ, ਮੈਂ ਦੇਖਿਆ ਉਹਦੇ ਵਿੱਚ ਤੁਸੀਂ ਬਹੁਤ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ ਤਿਆਰ ਕੀਤੇ। ਇਹ ਕਿੰਨਾ ਕੁ ਸਮਾਂ ਲੱਗ ਜਾਂਦਾ?
ਇਸ ਚੀਜ਼ ਨੂੰ ਤਿਆਰ ਕਰਨ ਨੂੰ ਅਸਲ 'ਚ ਪਹਿਲਾਂ ਤਾਂ ਅਸੀਂ ਜਿਹੜਾ ਵੀਰ ਸਾਨੂੰ ਕਹਿੰਦਾ ਆ ਮੰਜੀ ਸਾਹਿਬ ਬਣਵਾਉਣ ਵਾਸਤੇ, ਅਸੀਂ ਪਹਿਲਾਂ ਉਹਨਾਂ ਦੀ ਪ੍ਰੈਫਰੈਂਸ ਜਾਣਦੇ ਹਾਂ ਵੀ ਤੁਹਾਡੀ ਕਲਰ ਡਿਮਾਂਡਿੰਗ ਕੀ ਆ ਜਾਂ ਤੁਹਾਡਾ ਡਿਜ਼ਾਈਨ ਕੀ ਆ।
ਹਾਂ। ਠੀਕ ਹੈ।
ਉਸ ਤੋਂ ਬਾਅਦ ਅਸੀਂ ਇਸ ਨੂੰ ਉਹਨਾਂ ਦੀ ਡਿਮਾਂਡ ਦੇ ਅਨੁਸਾਰ ਹੀ ਤਿਆਰ ਕਰਦੇ ਹਾਂ।
ਠੀਕ ਆ।
ਇਸ ਨੂੰ ਸਮਾਂ ਜੇ ਆਪਾਂ ਪੁੱਛੀਏ ਇੱਕ ਮੰਜੀ ਸਾਹਿਬ ਤਿਆਰ ਕਰਨ ਨੂੰ, ਤਾਂ ਘੱਟੋ ਘੱਟ 3 ਦਿਨ ਤਾਂ ਸਾਡੇ ਲਵੇ ਲੱਗਦੇ ਨੇ।
ਹਾਂ। ਠੀਕ ਹੈ।
ਉਸ ਤੋਂ ਬਾਅਦ ਇਸਦੀ ਜਿਹੜੀ ਕੱਪੜੇ ਦੀ ਸੇਵਾ ਜਾਂ ਗੋਟਾ ਲੱਗਦਾ ਆ, ਬਾਹਰਲੇ ਕੰਮ, ਉਹ 2 ਦਿਹਾੜੀਆਂ, ਉਹ 2 ਦਿਨ ਜਾਣੀ ਕਿ ਉਸ ਨੂੰ ਵੀ ਲੱਗਦੇ।
ਹਾਂ। ਅੱਛਾ, ਕੱਪੜੇ ਨੂੰ ਲੈ ਕੇ ਬਹੁਤ ਕਮੈਂਟ ਆਏ, ਕਹਿੰਦੇ ਕੱਪੜੇ ਦਾ ਤੁਸੀਂ ਅਗਰ ਛਤਰ ਤਾਂ ਚਲੋ ਲਾਇਆ, ਪਰ ਉਹਦੇ ਨਾਲ ਨਾਲ ਚੰਦੋਆ ਸਾਹਿਬ ਕਿਉਂ ਨਹੀਂ ਲਾਉਂਦੇ? ਇੱਦਾਂ ਤਾਂ ਚੰਦੋਆ ਸਾਹਿਬ ਲੋਕਾਂ ਨੇ ਬੰਦ ਕਰ ਦਿੱਤਾ, ਘਰਾਂ ਦੇ ਵਿੱਚ ਵੀ ਨਹੀਂ ਲੋਕ ਯੂਜ਼ ਕਰਦੇ, ਬਹੁਤ ਗਲਤ ਗੱਲ ਹੋ ਗਈ ਹੈ। ਤੁਸੀਂ ਚੰਦੋਆ ਸਾਹਿਬ ਬਾਰੇ ਕੀ ਕਹੋਗੇ?
ਅਸਲ 'ਚ ਜੀ ਇਹ ਜੇ ਆਪਾਂ ਦੇਖੀਏ ਮੰਜੀ ਸਾਹਿਬ 'ਤੇ ਜੋ ਛਤਰ ਹੈ, ਉਹ ਚੰਦੋਆ ਸਾਹਿਬ ਦੀ ਜਗ੍ਹਾ ਲੈ ਨਹੀਂ ਸਕਦਾ ਜੀ।
ਹਾਂ। ਜੀ।
ਸਿਰਫ ਇਹ ਜੋ ਮੰਜੀ ਸਾਹਿਬ ਹੈ, ਜਦੋਂ ਆਪਾਂ ਗੁਰੂ ਘਰ ਤੋਂ ਘਰ ਨੂੰ ਲੈ ਕੇ ਜਾਣਾ ਆ ਗੁਰਦੁਆਰਾ ਸਾਹਿਬ ਤੋਂ, ਉਸ ਵੇਲੇ ਇਹ ਛਤਰ ਸੁਸ਼ੋਭਿਤ ਕਰਨਾ ਆ ਤੇ ਇਹ ਚੱਲਦਾ ਹੋਏਗਾ।
ਹਾਂ। ਹਾਂ। ਅੱਛਾ।
ਘਰੇ ਜਾਣ ਤੋਂ ਬਾਅਦ ਆਪਾਂ ਨੇ ਇਹ ਚੀਜ਼ ਜੋ ਹੈ ਇਹ ਅਲੱਗ ਹੋ ਜਾਂਦੀ ਹੈ, ਇਹ ਆਪਾਂ ਸਾਈਡ 'ਤੇ ਕਰ ਦੇਣੀ ਆ।
ਹਾਂ। ਠੀਕ ਹੈ।
ਰੁਮਾਲਾ ਸਾਹਿਬ ਵੀ ਬਹੁਤ ਅੱਛੀ ਤਰ੍ਹਾਂ ਨਾਲ ਪ੍ਰਕਾਸ਼ ਹੋਏਗਾ ਤੇ ਚੰਦੋਆ ਸਾਹਿਬ ਜਿਸ ਤਰ੍ਹਾਂ ਸ਼ੋਭਿਤ ਹੁੰਦਾ ਆ ਉਸੇ ਤਰ੍ਹਾਂ ਹੋਵੇਗਾ।
ਅੱਛਾ।
ਇਹ ਸਿਰਫ ਆਪਾਂ ਛਤਰ ਟਾਈਪ ਜੋ ਆਪਾਂ ਰਾਸਤੇ ਦੇ ਵਿੱਚ ਲੈ ਕੇ ਜਾਂਦੇ ਸੀ ਉਸੇ ਦੇ ਲਈ ਬਣਵਾਇਆ, ਉਸੇ ਦਾ ਪਰਪਸ ਹੈ।
ਹੂੰ। ਅੱਛਾ।
ਹਾਂਜੀ।
ਅੱਛਾ, ਲੋਕ ਤਾਂ ਇਹ ਵੀ ਲਿਖਦੇ ਨੇ ਕਿ ਜਿਹੜੇ ਮੰਜੀ ਸਾਹਿਬ ਆ ਜਾਂ ਪਾਲਕੀ ਸਾਹਿਬ, ਇਹ ਲੱਕੜ ਦੇ ਹੋਣੇ ਚਾਹੀਦੇ ਆ, ਇਹ ਸਟੀਲ ਨਹੀਂ ਵਰਤਣੀ ਚਾਹੀਦੀ। ਫਿਰ ਸਟੀਲ ਦੇ ਨਾਲ ਕਿੱਦਾਂ ਆਈਡੀਆ ਆਇਆ?
ਵੀ ਸਾਨੂੰ ਉਹੀ ਤੁਹਾਨੂੰ ਕਿਹਾ ਸੀ ਨਾ ਵੀ ਮਤਲਬ ਇੱਕ ਸਾਡੇ ਲਵੇ ਵੀਰ ਆਇਆ ਅਤੇ ਉਹਨਾਂ ਨੂੰ ਸਾਨੂੰ ਇਹ ਮਤਲਬ ਬਣਵਾਇਆ ਛੋਟਾ 2x2 ਦਾ ਜੀ।
ਹੂੰ। ਹਾਂ।
ਉਹ ਸਿਰਫ ਮੰਨ ਲਓ ਲਿਜਾਣ ਦੇ ਹੀ ਕੰਮ ਆਉਂਦਾ ਤੇ ਪ੍ਰਕਾਸ਼ ਨਹੀਂ ਹੋ ਸਕਦਾ ਸੀਗਾ ਜੀ, ਕਿਉਂਕਿ ਛੋਟਾ ਹੋਣ ਕਰਕੇ।
ਠੀਕ ਹੈ। ਠੀਕ ਹੈ।
ਅਤੇ ਉਸ ਤੋਂ ਬਾਅਦ ਮਤਲਬ ਜਿਹੜਾ ਅਗਲਾ ਬਣਾਇਆ ਜੀ, ਉਸ ਤੋਂ ਸਾਨੂੰ ਫੇਰ ਡਿਮਾਂਡ ਹੈ ਵੀ ਥੋੜ੍ਹਾ ਵੱਡਾ ਚਾਹੀਦਾ ਕੁਛ। ਅਸੀਂ ਆਪ ਲਾਇਆ ਵੀ ਵੱਡਾ ਚਾਹੀਦਾ, ਦੋ ਨਾ ਵਰਤੇ ਜਾਣ, ਕਿਉਂਕਿ ਅੱਗੇ ਕੀ ਹੁੰਦਾ ਸੀ, ਉਹਦੇ 'ਤੇ ਘਰ ਲੈ ਗਏ ਜੀ 2x2 'ਤੇ, ਅਤੇ ਉਸ ਤੋਂ ਬਾਅਦ ਉਹ 'ਤੇ ਪ੍ਰਕਾਸ਼ ਨਹੀਂ ਹੋ ਸਕਦਾ ਸੀ, ਫਿਰ ਆਪਾਂ ਨੂੰ ਡਬਲ ਲੈ ਕੇ ਜਾਣਾ ਪੈਂਦਾ ਸੀ ਨਾਲ।
ਅੱਛਾ। ਹਾਂ। ਜੀ। ਹਾਂ।
ਉਹਦੇ ਕਰਕੇ ਫਿਰ ਅਸੀਂ ਇਹਦਾ ਸਾਈਜ਼ ਵਧਾਤਾ ਅਤੇ ਇਸੇ ਦੀ ਹੁਣ ਪ੍ਰਕਾਸ਼ ਹੋ ਜਾਂਦਾ ਜੀ ਅਤੇ ਛਤਰ ਸਾਹਿਬ ਇਹਦਾ ਅਲੱਗ ਹੋ ਜਾਂਦਾ।
ਹੂੰ। ਹੂੰ। ਵੀਰ ਜੀ, ਇਹ ਫਿਰ ਹਲਕਾ ਹੋ ਗਿਆ ਸਟੀਲ ਦੇ ਨਾਲ, ਚੱਕਣਾ ਵੀ ਆਸਾਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਲੱਕੜ ਵਾਲਾ ਜ਼ਿਆਦਾ ਭਾਰੀ ਹੁੰਦਾ ਸੀਗਾ ਜੀ, ਅਤੇ ਹੁਣ ਸਿਰਫ ਇਹਦੇ ਵਿੱਚ 13 ਤੋਂ 14 ਕਿੱਲੋ ਵਜਨ ਹੈ ਜੀ।
ਹੂੰ। ਅੱਛਾ ਜੀ ਵੀਰ ਜੀ।
ਉਹੀ ਹੈ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਲੱਕੜ ਵਾਲਾ ਜੇ ਆਪਾਂ ਪੀੜਾ ਸਾਹਿਬ ਇਸ ਸਾਈਜ਼ ਦਾ ਬਣਾਉਂਦੇ ਆ ਨਾ, ਤਾਂ ਉਹ ਬਹੁਤ ਜ਼ਿਆਦਾ ਹੈਵੀ ਹੋ ਜਾਣਾ ਆ, ਕਿਉਂਕਿ ਉਹਦੇ ਪਾਵੇ ਵੀ ਆਪਾਂ ਨੂੰ ਠੋਸ ਰੱਖਣੇ ਪੈਣੇ ਨੇ। ਇਹ ਸਾਰਾ ਸਟੀਲ ਅੰਦਰੋਂ ਤਾਂ ਥੋਸਲਾ ਆ, ਪਾਈਪ ਟਾਈਪ ਆ, ਉਸ ਕਰਕੇ ਇਹਦਾ ਵਜ਼ਨ ਬਹੁਤ ਜ਼ਿਆਦਾ ਹਲਕਾ ਹੋ ਗਿਆ।
ਅੱਛਾ, ਮੁੱਖ ਉਦੇਸ਼ ਤੁਹਾਡਾ ਇਹ ਆ ਕਿ ਅਗਰ ਕਿਸੇ ਨੇ ਗੁਰੂ ਘਰ 'ਚ ਪ੍ਰਕਾਸ਼ ਕਰਨਾ ਜਾਂ ਕਿਸੇ ਨੇ ਆਪਣੇ ਵਹੀਕਲ ਤੇ ਲੈ ਕੇ ਜਾਣਾ ਵਾ, ਖਾਸ ਸੇਵਾ ਕਰਵਾਈ ਆ, ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਲਿਜਾਣਾ, ਤਾਂ ਉਹਨਾਂ ਦੇ ਲਈ ਇਹ ਬਹੁਤ ਚੀਜ਼ ਵਧੀਆ ਵਾ।
ਬਹੁਤ ਚੀਜ਼ ਵਧੀਆ, ਹਾਂਜੀ। ਤੇ ਆਪਾਂ ਉਹ ਉਸੇ ਤਰ੍ਹਾਂ ਨਾ ਇਹ ਜੇ ਆਪਾਂ ਕਹਿ ਦਈਏ ਵੀ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਕਰਨਾ ਆ ਜਾਂ ਬਿਨਾਂ ਚੰਦੋਆ ਸਾਹਿਬ ਤੋਂ ਆਪਾਂ ਇਹਨੂੰ ਵਰਤਣਾ ਆ, ਤਾਂ ਉਹ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਆ ਕਿ ਉਹ ਪੋਸੀਬਲ ਨਹੀਂ ਆ, ਕਿਉਂਕਿ ਆਪਾਂ ਜਾਂਦੇ ਹੋਏ ਜਦੋਂ ਛਤਰ ਵੀ ਆਪਾਂ ਘਰੇ ਜਾ ਕੇ ਰੱਖ ਦਿੰਦੇ ਹਾਂ ਤੇ ਚੰਦੋਆ ਸਾਹਿਬ ਸੁਸ਼ੋਭਿਤ ਹੁੰਦਾ ਆ, ਉਸੇ ਤਰ੍ਹਾਂ ਸਾਰੀਆਂ ਸੇਵਾਵਾਂ ਪਹਿਲਾਂ ਦੀ ਤਰ੍ਹਾਂ ਹੀ ਨਿਭਾਈਆਂ ਜਾਣਗੀਆਂ।
ਜੀ। ਹਾਂ। ਹੂੰ ਹੂੰ। ਅੱਛਾ, ਤੁਸੀਂ ਉਚਾਈ ਨੂੰ ਲੈ ਕੇ ਕਹਿੰਦੇ ਸੀ ਕਿ ਕੁਝ ਲੋਕ ਇਹ ਕਹਿੰਦੇ ਹੋਣਗੇ ਤੁਹਾਨੂੰ ਉਚਾਈ ਜ਼ਿਆਦਾ ਹੋਣੀ ਚਾਹੀਦੀ ਆ, ਹਨਾ? ਇਹ ਕੀ ਮਤਲਬ ਪ੍ਰੋਬਲਮਸ ਆਉਂਦੀਆਂ ਲੋਕਾਂ ਵੱਲੋਂ ਜਾਂ ਸਵਾਲ ਇਦਾਂ ਦੇ ਲੋਕ ਅਗਰ ਕਰਦੇ ਨੇ?
ਅਸਲ 'ਚ ਹਰ ਚੀਜ਼ ਜਦੋਂ ਆਪਾਂ ਕੋਈ ਵੀ ਸੇਵਾ ਨਿਭਾਉਂਦੇ ਹਾਂ, ਜਦੋਂ ਆਪਾਂ ਲੈ ਲਈਏ ਧਰਮ ਦੇ ਰਿਲੇਟਡ ਹੁੰਦੀ ਆ ਨਾ, ਤਾਂ ਲੋਕ ਸਾਰੀਆਂ ਚੀਜ਼ਾਂ ਨੂੰ ਕਲੈਰੀਫਾਈ ਮੰਗਦੇ ਨੇ।
ਹੂੰ। ਜੀ। ਹਾਂ।
ਨੈਗੇਟਿਵਿਟੀ ਵੀ ਬਹੁਤ ਹੁੰਦੀ ਆ, ਪੋਜ਼ੀਟਿਵਿਟੀ ਵੀ ਬਹੁਤ ਮਿਲਦੀ ਆ।
ਬਿਲਕੁਲ।
ਤਾਂ ਉਹਨਾਂ ਸਵਾਲਾਂ ਦੇ ਵਿੱਚੋਂ ਕਈ ਕਈ ਵਾਰ ਸਾਨੂੰ ਜਵਾਬ ਮਿਲ ਜਾਂਦੇ ਨੇ, ਜਾਂ ਅਸੀਂ ਜੋ ਸੋਚ ਕੇ ਰੱਖਿਆ ਸੀਗਾ, ਤਾਂ ਇਸ ਦੀ ਜਿਹੜੀ ਉਚਾਈ ਜ਼ਮੀਨ ਤੋਂ ਉੱਪਰ ਤੱਕ ਆ, ਤਾਂ ਉਹ 10 ਇੰਚ ਰੱਖੀ ਹੋਈ ਆ।
ਹਾਂ। ਅੱਛਾ।
ਜੇ ਆਪਾਂ ਨੋਰਮਲ ਆਪਣੀ ਚੱਪ ਵੀ ਮਾਰਦੇ ਹਾਂ, ਚੌਂਕੜਾ ਕਹਿ ਦਿੰਦੇ ਹਾਂ, ਤਾਂ ਉਹ 6 ਤੋਂ 7 ਇੰਚ ਦਾ ਨੋਰਮਲ ਵੱਜਦਾ ਆ।
ਠੀਕ ਹੈ। ਹੂੰ। ਜੀ। ਜੀ।
ਕਈ ਵਾਰੀ ਸਿੰਘ ਭਾਰੀ ਵੀ ਹੋ ਸਕਦਾ, ਤਾਂ ਉਚਾਈ ਵੱਧ ਵੀ ਸਕਦੀ ਆ।
ਹਾਂ।
ਅਸੀਂ 10 ਇੰਚ ਰੱਖੀ ਹੋਈ ਆ, ਆਸਾਨੀ ਨਾਲ ਗ੍ਰੰਥੀ ਸਿੰਘ ਬੈਠ ਸਕਦਾ ਆ, ਉੱਠ ਸਕਦਾ ਆ, ਕੋਈ ਪ੍ਰੋਬਲਮ ਨਹੀਂ ਆਊਗੀ।
ਅੱਛਾ।
ਦੂਸਰੀ ਗੱਲ, ਜੇ ਆਪਾਂ ਇਹਨੂੰ ਜ਼ਿਆਦਾ ਉੱਚਾ ਕਰਦੇ ਹਾਂ ਤਾਂ ਨੇੜੇ ਆ ਜਾਊਗਾ ਗੁਰੂ ਮਹਾਰਾਜ ਦੀ ਬੀੜ, ਜਾਂ ਜੇ ਜ਼ਿਆਦਾ ਦੂਰ ਰੱਖਦੇ ਹਾਂ ਤਾਂ ਨੀਚੇ ਚੱਲ ਜਾਣਗੇ, ਪੜ੍ਹਨ 'ਚ ਵੀ ਆਪਾਂ ਨੂੰ ਬਾਣੀ ਪੜ੍ਹਨ ਦੇ ਵਿੱਚ ਵੀ ਦਿੱਕਤ ਆਏਗੀ।
ਹਾਂ। ਜੀ। ਅੱਛਾ। ਠੀਕ। ਅੱਛਾ, ਇਹ ਪਵਿੱਤਰ ਚੀਜ਼ ਬਣਾਈ ਆ, ਪਰ ਮਰਿਆਦਾ ਦਾ ਵੀ ਜਿਹੜਾ ਧਿਆਨ ਰੱਖਿਆ ਜਾਂਦਾ, ਪੂਰੀ ਮਰਿਆਦਾ ਰਹਿਤ ਦੇ ਨਾਲ ਤਿਆਰ ਕੀਤਾ ਜਾਂਦਾ।
ਹਾਂਜੀ, ਇਸ ਚੀਜ਼ ਦਾ ਪੂਰਾ ਖਿਆਲ ਰੱਖਿਆ ਜਾਂਦਾ ਜੀ।
ਹੂੰ। ਹੂੰ।
ਜਦੋਂ ਜਿਵੇਂ ਹੁਣ ਤੁਸੀਂ ਦੇਖੀ ਆ, ਇਹ ਟੇਬਲ 'ਤੇ ਇਸੇ ਤਰ੍ਹਾਂ ਪਈ ਆ ਲੱਕੜ ਵਾਲੀ 'ਤੇ, ਕਿਉਂਕਿ ਜਦੋਂ ਅਸੀਂ ਕੰਮ ਕਰਦੇ ਹਾਂ ਸਾਨੂੰ ਕਰੰਟ ਦਾ ਵੀ ਖਤਰਾ ਹੁੰਦਾ ਆ।
ਹਾਂ। ਜੀ।
ਇਹਨਾਂ ਚੀਜ਼ਾਂ ਦਾ ਸਾਰੀਆਂ ਦਾ ਧਿਆਨ ਰੱਖ ਕੇ, ਕਿਉਂਕਿ ਸਾਰੀਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ, ਸਾਡੇ ਵੀ ਹੈ ਨਾ, ਸਤਿਕਾਰ ਸਭ ਦਾ ਹੀ ਹੁੰਦਾ, ਗੁਰੂ ਮਹਾਰਾਜ ਸਾਰਿਆਂ ਦੇ ਨੇ।
ਜੀ। ਜੀ।
ਉਸ ਕਰਕੇ ਉਸ ਚੀਜ਼ ਨੂੰ ਅਸੀਂ ਪਹਿਲਾਂ ਹੀ ਮੱਦੇਨਜ਼ਰ ਰੱਖ ਕੇ ਚੱਲਦੇ ਹਾਂ।
ਹੂੰ।
ਸਾਡੇ ਕੋਲੋਂ ਜਾਣੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਨਸਾਨ ਗਲਤੀਆਂ ਦਾ ਪੁਤਲਾ ਹੈ, ਹੋ ਸਕਦਾ ਸਾਡੇ ਤੋਂ ਗਲਤੀਆਂ ਹੁੰਦੀਆਂ ਹੋਣ, ਪਰ ਗੁਰੂ ਸਾਹਿਬ ਬਖਸ਼ਣਹਾਰ ਨੇ।
ਜੀ।
ਪਰ ਅਸੀਂ ਫਿਰ ਵੀ ਬਹੁਤ ਜ਼ਿਆਦਾ ਧਿਆਨ ਰੱਖਦੇ ਹਾਂ ਵੀ ਸਾਤੋਂ ਕੋਈ ਗਲਤੀ ਨਾ ਹੋਵੇ, ਕੋਈ ਮਰਿਆਦਾ ਨੂੰ ਲੈ ਕੇ ਸਾਡੇ ਤੋਂ ਤਰੁੱਟੀ ਨਾ ਰਹੇ।
ਹੂੰ। ਅੱਛਾ, ਸਿਰ ਢੱਕ ਕੇ ਪੂਰੀ ਮਰਿਆਦਾ ਦੇ ਨਾਲ ਸਾਰਾ ਕੁਝ ਇਦਾਂ ਕੀਤਾ ਜਾਂਦਾ, ਤਿਆਰ ਕੀਤਾ ਜਾਂਦਾ, ਵਾਹਿਗੁਰੂ ਦਾ ਨਾਮ ਜਪ ਕੇ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਦੇਖੋ ਮੈਂ ਅੰਮ੍ਰਿਤਧਾਰੀ ਹਾਂ ਜੀ, ਮੇਰਾ ਅੰਮ੍ਰਿਤ ਛਕਿਆ ਹੋਇਆ।
ਠੀਕ ਹੈ।
ਦੂਸਰੀ ਗੱਲ, ਮੇਰੇ ਵੀਰ ਜੀ ਨੇ ਇਹ ਸਹਿਜਧਾਰੀ ਸਿੱਖ ਨੇ, ਪੱਗ ਬੰਨ੍ਹਦੇ ਨੇ।
ਜੀ। ਜੀ।
ਠੀਕ ਹੈ ਜੀ, ਸਾਡੇ ਲਵੇ ਕੋਈ ਬੰਦਾ ਐਸਾ ਨਹੀਂ ਹੈਗਾ ਜਿਹੜਾ ਤੁਹਾਨੂੰ ਜਾਣੀ ਕਿ ਤੰਬਾਕੂ ਬੀੜੀ ਖਾਂਦਾ, ਜਾਂ ਅਸੀਂ ਉਹ ਰੱਖਦੇ ਨਹੀਂ ਹੈਗੇ, ਕਿਉਂਕਿ ਜਦੋਂ ਆਪਾਂ ਇਹ ਸੇਵਾ ਨਿਭਾਉਣੀ ਆ ਤਾਂ ਸਾਨੂੰ ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ ਆ।
ਹੂੰ। ਜੀ। ਠੀਕ ਹੈ। ਹੂੰ।
ਸੋਸ਼ਲ ਮੀਡੀਆ 'ਤੇ ਅਸੀਂ ਅੱਜ ਆਏ ਹਾਂ, ਸਾਡੇ ਲਵੇ ਰੋਜ਼ ਲੋਕ ਵਰਤੋਂ ਵਾਲੇ ਆਉਂਦੇ ਨੇ, ਰੋਜ਼ ਰੋਡ 'ਤੇ ਚੱਲਦੇ ਨੇ, ਤਾਂ ਇਹ ਚੀਜ਼ਾਂ ਸਾਨੂੰ ਰੋਜ਼ ਚੱਲਣੀਆਂ ਪੈਂਦੀਆਂ ਨੇ।
ਹੂੰ ਹੂੰ
ਤਾਂ ਜੇ ਅਸੀਂ ਉਹ ਚੀਜ਼ਾਂ ਦਾ ਧਿਆਨ ਨਹੀਂ ਰੱਖਾਂਗੇ ਤਾਂ ਸਾਨੂੰ ਹੀ ਨੁਕਸਾਨ ਹੈ ਉਹਨਾਂ ਚੀਜ਼ਾਂ ਦਾ।
ਹੂੰ ਜੀ।
ਸੋ ਅਸੀਂ ਇਸ ਚੀਜ਼ ਨੂੰ ਬਹੁਤ ਧਿਆਨ ਨਾਲ ਰੱਖਦੇ ਹਾਂ।
ਮੈਂ ਨਾ ਕਮੈਂਟ ਦੇਖਿਆ, ਉਹ ਕਹਿੰਦੇ ਕਿ ਮਸ਼ਹੂਰੀ ਦੀ ਤੁਹਾਨੂੰ ਕੀ ਲੋੜ ਹੈ, ਤੁਸੀਂ ਇੰਨਾ ਸੋਹਣਾ ਕੰਮ ਕਰ ਰਹੇ ਹੋ, ਗੁਰੂ ਬਾਬੇ ਨੇ ਜਿਹੜੀ ਮਸ਼ਹੂਰੀ ਆਪੇ ਹੀ ਕਰਵਾ ਦੇਣੀ ਆ। ਮੰਨਦੇ ਹੋ ਕਿ ਅੱਜ ਉਹ ਵੀਡੀਓ ਇੰਨੀ ਚੱਲ ਗਈ, ਸੋਚਿਆ ਤੱਕ ਨਹੀਂ ਸੀ?
ਹਾਂਜੀ, ਅਸੀਂ ਇਸ ਇੰਨੀ ਉਮੀਦ ਨਹੀਂ ਸੀ, ਅਸੀਂ ਮਸ਼ਹੂਰੀ ਖੈਰ ਕੀਤੀ ਵੀ ਹੈ ਨਹੀਂ।
ਜੀ।
ਸੋਸ਼ਲ ਮੀਡੀਆ 'ਤੇ ਸਾਨੂੰ ਇਹ ਲੱਗਿਆ ਵੀ ਸਾਨੂੰ ਲੱਗਿਆ ਵੀ ਸੋਹਣੀ ਚੀਜ਼ ਬਣੀ ਆ ਅਤੇ ਅਸੀਂ ਲੋਕਾਂ ਸਾਹਮਣੇ ਪੇਸ਼ ਕਰੀਏ ਵੀ ਉਹ ਸਾਨੂੰ ਪਤਾ ਲੱਗੇ ਵੀ ਸਾਡਾ ਕੰਮ ਕਿਵੇਂ ਦਾ ਆ।
ਹਾਂ ਜੀ।
ਤਾਂ ਸਾਨੂੰ ਲੋਕਾਂ ਤੋਂ ਬਹੁਤ ਅੱਛੇ ਕਮੈਂਟ ਵੀ ਮਿਲੇ, ਫੋਨ ਕਾਲਸ ਵੀ ਆਏ।
ਹੂੰ ਹੂੰ
ਤਾਂ ਗੁਰੂ ਸਾਹਿਬ ਨੇ ਜੋ ਸਾਤੋਂ ਸੇਵਾ ਲਈ, ਉਹ ਗੁਰੂ ਸਾਹਿਬ ਦੀ ਕਿਰਪਾ ਨਾਲ।
ਹੂੰ ਅੱਛਾ ਵੀਰ ਜੀ, ਜਿੱਦਾਂ ਇਹਨਾਂ ਨੇ ਕਰੰਟ ਦੀ ਗੱਲ ਕੀਤੀ, ਜਿੱਦਾਂ ਹੁਣ ਇਹ ਘੁੰਮਦਾ ਵਾ, ਇਹਦੇ ਵਿੱਚ ਵੀ ਮੋਟਰ ਕਿਤੇ ਨਾ ਕਿਤੇ ਹੋਏਗੀ, ਕੋਈ ਇਦਾਂ ਦਾ ਹਾਦਸਾ ਵੀ ਹੋ ਸਕਦਾ?
ਨਹੀਂ, ਮੈਂ ਮੋਟਰ ਤਾਂ ਆਪਾਂ ਲਾਈ ਨਹੀਂ ਜੀ, ਕਿਉਂਕਿ ਜੇ ਮੋਟਰ ਲਾਵਾਂਗੇ ਜੀ ਤੇ ਉਹਦੇ ਵਿੱਚ ਕਰੰਟ ਵੀ ਉਹ ਦੇਣਾ ਪਊ ਤੇ ਬੈਟਰੀ ਵੀ ਦੇਣੀ ਪਊ।
ਅੱਛਾ। ਹੂੰ ਅੱਛਾ।
ਉਹਦੀ ਵਜ੍ਹਾ ਨਾਲ ਸ਼ਾਰਟ ਸਰਕਟ ਦੀ ਮਤਲਬ ਇਹ ਇੱਦਾਂ ਦਾ ਕੋਈ ਗਲਤ ਉਹ ਨਾ ਹੋਵੇ, ਤਾਂ ਕਰਕੇ ਅਸੀਂ ਮੋਟਰ ਨਹੀਂ ਲਾਈ, ਸਿਰਫ ਵਾਇਰਿੰਗ ਨਹੀਂ ਜੀ ਇਹ 'ਚ, ਉਹਦੇ ਨਾਲ ਹੀ ਘੁੰਮਦੀ ਹੈ ਜੀ।
ਅੱਛਾ, ਉਹਦੇ ਨਾਲ ਹੀ ਇਹ ਘੁੰਮ ਰਿਹਾ। ਅੱਛਾ, ਠੀਕ ਹੈ।
ਹਾਂਜੀ,
ਤੇ ਜਿੱਦਾਂ ਕਈ ਜਿਹੜੇ ਕੁਝ ਨਾ ਕੁਝ ਕਮੀ ਜਿਨ੍ਹਾਂ ਨੇ ਕੱਢਣੀ ਆ ਕੱਢ ਹੀ ਦਿੰਦੇ ਆ, ਉਹ ਕਹਿੰਦੇ ਕਿ ਇਹ ਗੁਰੂ ਸਾਹਿਬ ਦੇ ਪ੍ਰਕਾਸ਼ ਦੇ ਲਈ ਆ, ਤੁਸੀਂ ਇਹਨੂੰ ਖਿਡੌਣਾ ਨਾ ਬਣਾਓ। ਕੁਝ ਲੋਕ ਐਦਾਂ ਦੇ ਵੀ ਕਮੈਂਟ ਕਰ ਦਿੰਦੇ ਆ। ਫਿਰ ਜਦੋਂ ਕਮੈਂਟ ਪੜ੍ਹਦੇ ਹੋ ਤਾਂ ਮਨ ਟੁੱਟਦਾ ਵੀ ਆ ਕਿ ਤੁਸੀਂ ਸ਼ਰਧਾ ਦੇ ਨਾਲ ਚੀਜ਼ ਬਣਾਈ, ਪਰ ਕਈ ਲੋਕ ਵਿੱਚ ਐਦਾਂ ਦੇ ਵੀ ਕਮੈਂਟ ਕਰ ਦਿੰਦੇ ਆ।
ਦੇਖੋ, ਨੈਗੇਟਿਵਿਟੀ ਹਰ ਥਾਂ ਆ ਜੀ।
ਹੂੰ
ਸਾਨੂੰ ਜੇ ਇੱਦਾਂ ਦੇ ਕਮੈਂਟ ਆਉਂਦੇ ਨੇ ਤਾਂ ਉਸ ਤੋਂ ਵੱਧ ਫੋਨ ਕਾਲਾਂ ਸਾਨੂੰ ਪ੍ਰੇਰਿਤ ਕਰਨ ਵਾਸਤੇ ਆਉਂਦੀਆਂ ਨੇ, ਆਸ਼ੀਰਵਾਦ ਦੇ ਰੂਪ ਵਿੱਚ ਆਉਂਦੀਆਂ ਨੇ ਕਿ ਤੁਸੀਂ ਬਹੁਤ ਸੋਹਣਾ ਕੰਮ ਕੀਤਾ, ਤੁਸੀਂ ਲੱਗੇ ਰਹੋ।
ਹਾਂ। ਹੂੰ ਹੂੰ ਜੀ।
ਅਤੇ ਹੁਣ ਗਲਤ ਬੋਲਣ ਵਾਲੇ ਤਾਂ ਸਭ ਨੂੰ ਬੋਲ ਦਿੰਦੇ ਨੇ ਜੀ,
ਹੂੰ
ਹੋਰ ਗੱਲ ਵੀ ਹੈ ਨਾ ਜੀ।
ਬਾਕੀ ਗੁਰੂ।
ਹੂੰ
ਤੇ ਕਈ ਵਾਰੀ ਸਾਨੂੰ ਕੀ ਕਹਿੰਦੇ ਨੇ ਵੀ ਸਾਨੂੰ ਜਲਦੀ ਦੇ ਦਿਓ, ਜਲਦੀ ਦੇ ਦਿਓ, ਕਾਫੀ ਦੇ ਦਿਓ, ਤੁਸੀਂ ਬੰਦੇ ਹੋਰ ਰੱਖ ਲਓ, ਵੀ ਮਤਲਬ ਲੇਬਰ ਵਾਲੀ ਹੋਰ ਰੱਖ ਲਓ।
ਹਾਂ। ਹੂੰ ਹਾਂ
ਉਹੀ ਚੱਕਰ ਆ ਗਿਆ ਜੀ ਨਾ ਜੀ, ਆਪਾਂ ਲੇਬਰ ਵਾਲੇ ਹੋਰ ਨਹੀਂ ਰੱਖ ਸਕਦੇ, ਉਹ ਵੀ ਸਾਨੂੰ ਦੇਖ ਕੇ ਹੀ ਬੰਦਾ ਰੱਖਣਾ ਪਊਗਾ ਜੀ, ਕਿਉਂਕਿ ਜੀ ਰੱਖ ਤਾਂ ਜਿਹਨੂੰ ਮਰਜ਼ੀ ਲਓ ਜੀ, ਨਾ ਆਪਾਂ ਮਤਲਬ ਸਿਰਫ ਬਿਨਾਂ ਢੱਕੇ ਕੰਮ ਕਰ ਸਕਦੇ ਜੀ, ਅਤੇ ਨਾ ਕੋਈ ਨਸ਼ਾ ਵਾਲਾ ਵਗੈਰਾ ਵਾਲਾ ਬੰਦਾ ਨਾ ਉਹ ਨਹੀਂ ਰੱਖ ਸਕਦੇ ਜੀ ਅਸੀਂ।
ਹਾਂ। ਜੀ। ਹਾਂ। ਹੂੰ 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 ਜੀ।
ਹਾਂਜੀ, ਤਾਂ ਕਰਕੇ ਅਸੀਂ ਐਂ ਲਾ ਲਓ ਵੀ ਸਾਡੇ ਲਈ ਬੁਕਿੰਗ ਵੀ ਅੱਗੇ ਹੈਗੀ ਹੈ। ਅਤੇ ਬਾਕੀ ਵੀਰ ਕਈ ਵਾਰੀ ਕਹਿ ਦਿੰਦੇ ਨੇ ਸਾਨੂੰ ਨਹੀਂ ਦੇ ਦਿਓ, ਵੀ ਛੇਤੀ ਦੇ ਦਿਓ, ਛੇਤੀ ਦੇ ਦਿਓ, ਪਰ ਬਟ ਇਹ ਆ ਵੀ ਜਿੰਨਾ ਟਾਈਮ ਇਹਨੂੰ ਬਣਨ ਨੂੰ ਲੱਗਦਾ ਉਸ ਤੋਂ ਜ਼ਿਆਦਾ ਬੁਕਿੰਗ ਨਹੀਂ ਜੀ।
ਹੂੰ ਹੂੰ ਜੀ।
ਹਾਂਜੀ,
ਇਹ ਫਿਰ ਤਿਆਰ ਹੋਣ ਨੂੰ ਕਿੰਨਾ ਕੁ ਸਮਾਂ ਲੱਗਦਾ ਹੈ?
ਇਹ ਜੇ ਇਹਨੂੰ ਇੱਕ ਪੀੜਾ ਸਾਹਿਬ ਨੂੰ ਲਾਈਏ ਤਾਂ ਸਾਡੇ ਲਵੇ ਲੱਗਦਾ ਜੀ 3 ਤੋਂ 4 ਦਿਨ ਇੱਕ ਨੂੰ ਜੀ।
3 ਤੋਂ 4 ਦਿਨ।
ਹਾਂਜੀ
ਹੁਣ ਜਿੱਦਾਂ ਵੀਡੀਓ ਵਾਇਰਲ ਹੋਈ, ਫਿਰ ਵੀਰ ਜੀ ਵਾਰ-ਵਾਰ ਫੋਨ ਆਉਂਦੇ ਆ, ਆਰਡਰ ਧੜਾ ਧੜ ਆ ਰਹੇ ਆ ਹੁਣ?
ਹਾਂਜੀ, ਬਿਲਕੁਲ ਜੀ, ਬਹੁਤ ਆਉਂਦੀ ਆ ਜੀ, ਫੋਨ ਕਾਲਸ ਬਹੁਤ ਆਉਂਦੀਆਂ ਨੇ ਜੀ।
ਹੂੰ ਜਿਹੜੇ ਵੀਡੀਓ ਲੋਕ ਦੇਖ ਰਹੇ ਆ, ਉਹ ਕਿੱਦਾਂ ਤੁਹਾਡੇ ਤੱਕ ਪਹੁੰਚ ਸਕਦੇ ਆ? ਕਿਵੇਂ ਇਹ ਪਵਿੱਤਰ ਚੀਜ਼ ਜਾਂ ਗੁਰੂ ਘਰ ਦਾ ਅਗਰ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਾ, ਕਿਵੇਂ ਲਿਜਾ ਸਕਦੇ ਆ, ਕਿੱਥੇ ਆਉਣਾ ਪਏਗਾ?
ਇਹਨਾਂ ਨੂੰ ਆਉਣਾ ਪੈਣਾ ਵੀਰ ਉਹਨਾਂ ਨੂੰ ਆਪਣੇ ਨਾਭੇ ਜੀ ਅਤੇ ਲਾਹੌਰਾਂ ਗੇਟ ਵਾਲੀ ਸਾਈਡ ਹੈ ਆਪਣੀ ਜਿਹੜੀ ਵਰਕਸ਼ਾਪ ਹੈ, ਤੇ ਬਾਕੀ ਜਿਹੜੀ ਪਹੁੰਚ ਹੈ ਸਾਡੇ ਤੱਕ, ਉਹ ਸੋਸ਼ਲ ਮੀਡੀਆ ਤੇ ਸਾਡੇ ਨੰਬਰ ਵੀ ਚੱਲਦੇ ਨੇ ਜੀ।
ਹੂੰ ਠੀਕ ਹੈ। ਹੂੰ। ਠੀਕ ਹੈ।
ਹਾਂਜੀ, ਤੇ ਸਾਨੂੰ ਫੋਨ ਕਾਲ ਵੀ ਕਰ ਸਕਦੇ ਆ।
ਸੋ ਇਹ ਦੋਹਾਂ ਵੀਰਾਂ ਦੀ ਜਿਹੜੀ ਮਿਹਨਤ ਆ, ਉਹ ਸੋਸ਼ਲ ਮੀਡੀਆ ਤੇ ਇਸ ਵੇਲੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਸੀਂ ਦੇਖੋ ਕਿ ਕਿੰਨੀ ਖੂਬਸੂਰਤ ਬਾ ਕਮਾਲ ਜਿਹੜੀ ਪਵਿੱਤਰ ਇੱਕ ਸੇਵਾ ਇਹਨਾਂ ਨੇ ਨਿਭਾਈ ਹੈ। ਭਾਵੇਂ ਤੁਸੀਂ ਮੰਜੀ ਸਾਹਿਬ ਤਿਆਰ ਕਰਵਾਉਣਾ ਹੈ, ਪਾਲਕੀ ਸਾਹਿਬ ਤਿਆਰ ਕਰਵਾਉਣਾ ਹੈ, ਪੀੜਾ ਸਾਹਿਬ ਤਿਆਰ ਕਰਵਾਉਣਾ ਹੈ, ਤਾਂ ਇਹ ਵੀਰ ਜਿਹੜੇ ਨੇ ਇਸ ਪਵਿੱਤਰ ਸੇਵਾ ਨੂੰ ਨਿਭਾਉਣ ਦਾ ਕੰਮ ਕਰ ਰਹੇ ਨੇ। ਧੀਮਾਨ ਸਟੀਲ ਵਰਕਸ ਦੇ ਨਾਮ ਤੋਂ ਜਿਹੜਾ ਇਹਨਾਂ ਦਾ ਰੁਜ਼ਗਾਰ ਹੈ, ਪਰ ਨਾਲ ਦੀ ਨਾਲ ਇਹ ਪਵਿੱਤਰ ਸੇਵਾ ਵੀ ਨਿਭਾ ਰਹੇ, ਆਪਣੇ ਹੋਰ ਕੰਮ ਵੀ ਕਰਦੇ ਨੇ, ਪਰ ਗੁਰੂ ਸਾਹਿਬ ਦੇ ਲਈ ਵੀ ਪੂਰਾ ਟਾਈਮ ਕੱਢਦੇ ਨੇ। ਅਗਰ ਕਿਸੇ ਨੇ ਵੀ ਇੱਥੇ ਆਉਣਾ, ਇਹਨਾਂ ਨੂੰ ਮਿਲਣਾ ਹੈ, ਤਾਂ ਤੁਸੀਂ ਨਾਭਾ ਦੇ ਵਿੱਚ ਇਸ ਦੁਕਾਨ ਤੇ ਪਹੁੰਚ ਸਕਦੇ ਹੋ, ਇਹਨਾਂ ਦੇ ਨੰਬਰਾਂ ਤੇ ਇਹਨਾਂ ਨੂੰ ਕਾਲ ਕਰ ਸਕਦੇ ਹੋ।